ਜੋ ਸਮਾਣਾ ਦੇ ਵਿੱਚ ਸਾਡੇ ਮਾਨਯੋਗ ਸਾਥੀ ਅ, ਵਿਧਾਇਕ ਸਾਥੀ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਨੇ, ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਸਟੇਟਮੈਂਟ ਦੀ ਨਿਖੇਧੀ ਕਰਦਾ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਅਧਿਆਪਕਾਂ ਦਾ ਬਹੁਤ ਸਨਮਾਨ ਕਰਦੇ ਆ। ਹਰ ਜਗ੍ਹਾ ਟੀਚਰਸ ਨੂੰ ਜਾ ਕੇ, ਤੇ ਇਹ ਇਹ ਮੈਂ ਆਪਣੀ ਇੱਕ ਪ੍ਰਾਪਤੀ ਸਮਝਦਾ ਕਿ ਹੁਣ ਟੀਚਰਸ ਖੁਦ ਇਨਵਾਈਟ ਕਰਦੇ ਕਿ ਸਾਡੇ ਸਕੂਲ ਚ ਆਓ, ਇੱਕ ਰਿਸ਼ਤਾ ਬਣਾਇਆ। ਸਾਡੇ ਲਈ ਟੀਚਰਸ ਬਹੁਤ ਮਹਾਨ ਨੇ। ਇੱਕ ਘਟਨਾ ਕਿ ਮੈਨੂੰ ਪਤਾ ਸੰਭਾਵਿਕ ਤੌਰ ਤੇ ਤੁਸੀਂ ਵੀ ਪੁੱਛੋਗੇ, ਜੋ ਸਮਾਣਾ ਦੇ ਵਿੱਚ ਸਾਡੇ ਮਾਨਯੋਗ ਸਾਥੀ ਅ, ਵਿਧਾਇਕ ਸਾਥੀ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਨੇ, ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਸਟੇਟਮੈਂਟ ਦੀ ਨਿਖੇਧੀ ਕਰਦਾ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਅਧਿਆਪਕਾਂ ਦਾ ਬਹੁਤ ਸਨਮਾਨ ਕਰਦੇ ਆ। ਉਹ ਹਰ ਮੰਚ ਤੋਂ ਇਹ ਗੱਲ ਕਹਿੰਦੇ ਆ ਕਿ ਮੈਂ ਖੁਦ ਇੱਕ ਅਧਿਆਪਕ ਦਾ ਬੇਟਾ ਹਾਂ। ਮੈਂ ਹਰ ਜਗ੍ਹਾ, ਮੈਂ ਹੁਣ ਤੱਕ ਲਗਭਗ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਚੁੱਕਿਆ, ਹਰ ਜਗ੍ਹਾ ਟੀਚਰਸ ਨੂੰ ਜਾ ਕੇ, ਤੇ ਇਹ ਇਹ ਮੈਂ ਆਪਣੀ ਇੱਕ ਪ੍ਰਾਪਤੀ ਸਮਝਦਾ ਕਿ ਹੁਣ ਟੀਚਰਸ ਖੁਦ ਇਨਵਾਈਟ ਕਰਦੇ ਕਿ ਸਾਡੇ ਸਕੂਲ ਚ ਆਓ, ਇੱਕ ਰਿਸ਼ਤਾ ਬਣਾਇਆ। ਸਾਡੇ ਲਈ ਟੀਚਰਸ ਬਹੁਤ ਮਹਾਨ ਨੇ। ਮੈਂ ਤਾਂ ਹਰ ਮੰਚ ਤੋਂ ਕਹਿੰਦਾ ਕਿ ਸਾਡੇ ਟੀਚਰਸ ਦੀ, ਪਹਿਲਾਂ ਇਸ ਮਹਿਕਮੇ ਨੂੰ ਸਿਰਫ ਨੈਗੇਟਿਵ ਧਰਨੇ ਵਾਲਾ ਮਹਿਕਮਾ ਬਣਾਇਆ ਸੀ। ਕੋਈ ਕਿਤੇ ਕੋਈ ਟੀਚਰ ਗਲਤੀ ਕਰਦਾ ਸੀ, ਉਹਦੀ ਖਬਰ ਤਾਂ ਝੱਟ ਵਾਇਰਲ ਹੋ ਜਾਂਦੀ ਸੀ, ਪਰ ਸਾਡੇ ਇੰਨੇ ਟੀਚਰਸ ਮਹਾਨ ਨੇ, ਉਹ ਜਦੋਂ ਸਰਕਾਰਾਂ ਨਹੀਂ ਸਪੋਰਟ ਕਰਦੀਆਂ ਸੀ, ਉਦੋਂ ਵੀ ਉਹਨੇ ਇਹ ਸਕੂਲ ਸਾਂਭੇ। ਲੋਕਾਂ ਤੋਂ ਚੰਦਾ ਲੈ ਲੈ ਕੇ ਆਪਣੀ ਮੈਰਿਜ ਐਨਵਰਸਰੀਆਂ ਤੇ, ਆਪਣੇ ਜਨਮ ਦਿਨ ਤੇ ਉਹਨੇ ਸਕੂਲ ਠੀਕ ਕੀਤੇ। ਅਗਰ ਕਿਸੇ ਬੱਚੇ ਨੂੰ ਪਿੱਛੋਂ ਕਿਤਾਬ ਨਹੀਂ ਆਂਦੀ, ਕੋਲੋਂ ਲੈ ਕੇ ਕਿਤਾਬ ਦਿੰਦੇ ਸੀ। ਸਾਡੇ ਅਧਿਆਪਕ ਬਹੁਤ ਮਹਾਨ ਨੇ। ਮੈਂ ਉਸ ਸਟੇਟਮੈਂਟ ਦੀ ਕੜੀ ਨਿੰਦਾ ਕਰਦਾ ਤੇ ਹਰ ਇੱਕ ਅਧਿਆਪਕ ਸਾਡੇ ਲਈ, ਉਹਨਾਂ ਦਾ ਸਨਮਾਨ, ਉਹਨਾਂ ਦੀ ਇੱਜ਼ਤ ਸਭ ਤੋਂ ਉੱਤੇ ਹੈ ਤੇ।